ਧਰਮ ਖੰਡ ਕਾ ਇਹੋ ਧਰਮ ਗਿਆਨ ਖੰਡ ਕਾ ਆਖੋ ਕਰਮ ਕੇਤੇ ਪਉਣ ਪਾਣੀ ਵੈ ਸੰਤਰ ਕੇਤੇ ਕਾਨੁ ਮਹੇਸ ਕੇਤੇ ਬਰਮੇ ਘਾੜਤ ਘੜੀ ਰੂਪ ਰੰਗ ਕੇ ਵੇਸ ਕੇਤੇ ਆਕਰਮ ਭੂਮੀ ਮੇਰ ਕੇਤੇ ਕਿਤੇ ਧੂਪ ਦੇਸ ਕਿਤੇ ਇੰਦ ਚੰਦ ਸੂਰ ਕਿਤੇ ਕਿਤੇ ਮੰਡਲ ਦੇਸ ਕਿਤੇ ਸਿੱਦੇ ਬੁੱਧਨਾਥ ਕਿਤੇ ਕਿਤੇ ਦੇਵੀ ਵੇਸ਼ ਕਿਤੇ ਦੇਵ ਦਾਨਵ ਮਨ ਕਿਤੇ ਕਿਤੇ ਰਤਨ ਸਮੁੰਦ ਕੀਤੇ ਆਂ ਖਾਣੀ ਕੀਤੇ ਆਂ ਬਾਣੀ ਕੀਤੇ ਪਾਤ ਨਰਿੰਦ ਕੀਤੇ ਆਂ ਸੁਰਤੀ ਸੇਵਕ ਕੀਤੇ ਨਾਨਕ ਅੰਤ ਨਾ ਅੰਤ ਜੋ ਮਨੁਖ ਆਪਣੇ ਜੀਵਨ ਚਰਿਆ ਨੂੰ ਮਰਿਆਦਾ ਦਿੰਦਾ ਹੈ ਵਿਧੀ ਵਿਧਾਨ ਦਿੰਦਾ ਹੈ ਔਰ ਵਿਧੀ ਪੂਰਵਕ ਜੀਵਦੇ ਆਇਆ ਜਪ ਕਰਦਾ ਹੈ ਸਿਮਰਨ ਕਰਦਾ ਹੈ ਉਸ ਦੀ ਸੁਰਤ ਅਗਲੇ ਮੰਡਲ ਦੇ ਚਲੀ ਜਾਂਦੀ ਹੈ ਔਰ ਉਸ ਅਗਲੇ ਮੰਡਲ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਗਿਆਨ ਖੰਡ ਆਖਿਆ ਧਰਮ ਖੰਡ ਕਾ ਇਹੋ ਧਰਮ ਧਰਮ ਖੰਡ ਦੀ ਵਿਆਖਿਆ ਤੇ ਇਹ ਹੀ ਹੈ ਧਰਮ ਦਾ ਹਿੱਸਾ ਮਰਿਆਦਾ ਦਾ ਹਿੱਸਾ ਕਿ ਉਸ ਬੰਦੇ ਦਾ ਉੱਠਣਾ ਬੈਠਣਾ ਸੋਣਾ ਜਾਗਣਾ ਹਸਣਾ ਰੋਣਾ ਖਾਣਾ ਪੀਣਾ ਗਰਸ ਕੇ ਜੀਵਨ ਦਾ ਹਰ ਕਰਮ ਵਿਧੀ ਪੂਰਵਕ ਹੋਵੇਗਾ ਗੈਰ ਵਿਧਾਨਕ ਉਸ ਦੀ ਜ਼ਿੰਦਗੀ ਚੋਂ ਕੁਝ ਵੀ ਕਰਮ ਪ੍ਰਗਟ ਨਹੀਂ ਹੋਵੇਗਾ ਧਰਮ ਖੰਡੀ ਮਨੁੱਖ ਦੀ ਇਹ ਹੀ ਪਹਿਚਾਣ ਹੈ ਔਰ ਜਗਤ ਦੇ ਛ ਧਰਮ ਕੰਢੀ ਲਭਣਾ ਬਹੁਤ ਔਖੀ ਗੱਲ ਹੈ ਗਿਆਨ ਖੰਡ ਤੇ ਅਗਲਾ ਪੜਾਅ ਹੈ ਸਾਹਿਬ ਕਹਿੰਦੇ ਨੇ ਧਰਮਖੰਡ ਦੀ ਵਿਆਖਿਆ ਤੇ ਇਹ ਹੀ ਹੈ ਕਿ ਉਸ ਮਨੁੱਖ ਦਾ ਜੀਵਨ ਮर्यादा ਦੇ ਚ ਓਵੇਗਾ ਗਿਆਨਖੰਡ ਕਾ ਆਖੋ ਕਰਮ ਮਹਾਰਾਜ ਕਹਿੰਦੇ ਨੇ ਹੁਣ ਮੈਂ ਆਖਣ ਲੱਗਾ ਹੁਣ ਮੈਂ ਕਹਿਣ ਲੱਗਾ ਗਿਆਨਖੰਡ ਦੀ ਗੱਲ ਜੋ ਮर्यादा ਦੇ ਚ ਰਹਿ ਕੇ ਜਬ ਤੱਕ ਕਰਦਾ ਹੈ ਉਹਦੀ ਸੁਰਤ ਅਗਲੇ ਮੰਡਲ ਅਗਲੇ ਖੰਡ ਦੇ ਚਲੀ ਜਾਂਦੀ ਹੈ ਔਰ ਉਸ ਦਾ ਨਾਮ ਹੈ ਗਿਆਨਖੰਡ ਗਿਆਨਖੰਡ ਤੋਂ ਮੁਰਾਦ ਐਸੀ ਨਹੀਂ ਹੈ ਕੋਈ ਪੜ੍ਹ ਲਿਖ ਕੇ ਉਸਨੇ ਵਿਦਿਆ ਹਾਸਲ ਕਰ ਲਈਏ ਗਿਆਨ ਹਾਸਲ ਕਰ ਲਿਆ ਨਹੀਂ ਵਿਧੀ ਪੂਰਵਕ ਜੀਵਦੇ ਹੋਇਆ ਜੋ ਉਸਨੇ ਜਪ ਕੀਤਾ ਉਹਦੇ ਅੰਦਰੋਂ ਜੋ ਅਨੁਭਵ ਪੈਦਾ ਹੋਇਆ ਏ ਇਹ ਉਸ ਦਾ ਸਾਰ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਪੌੜੀ ਦੇ ਵਿੱਚ ਵਰਣਨ ਕਰਦੇ ਨੇ ਉਸ ਨੂੰ ਇਸ ਗੱਲ ਦਾ ਬੋਧ ਹੁੰਦਾ ਹੈ ਕਿ ਕੇਤੇ ਪਾਉਣ ਪਾਣੀ ਵਹਿ ਸੰਤਰ ਕੇਤੇ ਕੌਨ ਮਹੇਸ਼ ਉਨੂੰ ਇਸ ਗੱਲ ਦਾ ਬੋਧ ਹੁੰਦਾ ਹੈ ਕਿ ਪਵਨ ਕਈ ਤਰ੍ਹਾਂ ਦੀ ਹੈ। ਇੱਕ ਤਰ੍ਹਾਂ ਦੀ ਨਹੀਂ। ਸਾਡੇ ਸਰੀਰ ਦੇ ਵਿੱਚ ਵੀ ਜਿਹੜੀ ਪਵਨ ਹੈ ਇੱਕ ਨੂੰ ਪ੍ਰਾਣ ਵਾਯੂ ਕਹਿੰਦੇ ਨੇ, ਇੱਕ ਨੂੰ ਅਪਾਨ ਵਾਯੂ ਕਹਿੰਦੇ ਨੇ। ਗਰਸ ਕੇ 12ਵੀਂ ਜਿਹੜੀ ਪਵਨ ਹੈ ਇਹਦੇ ਵੀ ਵੱਖ-ਵੱਖ ਰੂਪ ਨੇ ਔਰ ਵੱਖ-ਵੱਖ ਇਹਨਾਂ ਦੀ ਤਾਸੀਰ ਹੈ, ਵੱਖ-ਵੱਖ ਇਹਨਾਂ ਦਾ ਅਸਰ ਹੈ। ਪਰ ਗਿਆਨ ਖੰਡੀ ਨੂੰ ਇਹ ਬੋਧ ਆਪਣੇ ਆਪ ਹੋ ਜਾਂਦਾ ਹੈ। ਪ੍ਰਾਚੀਨ ਜ਼ਮਾਨੇ ਦੇ ਵਿੱਚ ਜਿਹੜੇ ਮਨੁੱਖ ਜੱਬ ਤੱਕ ਕਰਕੇ ਗਿਆਨ ਖੰਡ ਤੱਕ ਪਹੁੰਚਦੇ ਸਨ ਤੇ ਉਹਨਾਂ ਨੇ ਐਸੀ ਅਦੁੱਤੀ ਗੱਲਾਂ ਆਪਣੇ ਧਰਮ ਗ੍ਰੰਥਾਂ ਦੇ ਵਿੱਚ ਲਿਖੀਆਂ ਨੇ ਜਿਸ ਨੂੰ ਅੱਜ ਵੀ ਵਿਗਿਆਨ ਗਲਤ ਨਹੀਂ ਸਾਬਤ ਕਰ ਸਕਿਆ ਸਹਿਬ ਕਹਿੰਦੇ ਨੇ ਉਸ ਗਿਆਨ ਖੰਡੇ ਨੂੰ ਇਸ ਗੱਲ ਦਾ ਬੋਧ ਹੁੰਦਾ ਹੈ ਕਿ ਕਈ ਤਰ੍ਹਾਂ ਦੀ ਪਵਨ ਹੈ ਤੇ ਅਗਨੀ ਵੀ ਕਈ ਤਰ੍ਹਾਂ ਦੀ ਹੈ ਜੈਸੇ ਜઠਰ ਅਗਨੀ ਜੋ ਸਰੀਰ ਦੇ ਵਿੱਚ ਹੈ ਬੜਵਾ ਅਗਨੀ ਜੋ ਸਾਗਰ ਦੇ ਵਿੱਚ ਹੈ ਕਿਰਤ੍ਰishna ਅਗਨੇ ਜੋ ਮਨ ਦੇ ਚ ਹੈ ਔਰ ਇਸਤਰੀ ਕੇ ਨਾਲ अनेका ਤਰਾਂ ਦੀਆਂ ਅਗਨੀਆਂ ਨੇ ਜਿਸ ਦਾ ਕਿ ਉਸ ਨੂੰ ਬੋਧ ਹੁੰਦਾ ਹੈ ਔਰ ਉਸ ਨੂੰ ਉਸ ਥਾਂ ਦਾ ਵੀ ਬੋਧ ਹੁੰਦਾ ਹੈ ਕਿ ਅਗਨੀ ਦਾ ਵਾਸਾ ਕਿਹੜੀ ਕਿਹੜੀ ਥਾਂ ਤੇ ਹੈ ਸਾਬ ਕਹਿੰਦੇ ਨੇ ਕਿ ਤੇ ਪਾਉਣ ਪਾਣੀ ਵੈ ਸੰਤਰ ਕੇਤੇ ਕੌਨ ਮਹੇਸ਼ ਕਾਨ ਜੈਸੇ ਕ੍ਰਿਸ਼ਨ ਜੈਸੇ ਅਵਤਾਰੀ ਪੁਰਸ਼ ਵੀ ਕਈ ਹੋ ਗੁਜ਼ਰੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ ਕਿ ਤੇਈ ਕ੍ਰਿਸ਼ਨ ਸੇ ਕੀਟ ਕੋਟੇ ਬਣਾਏ ਕਈ ਮੇਟ ਡਾੜੇ ਉਪਾੜੇ ਖਪਾਏ ਹਰ ਯੁਗ ਦਾ ਅਵਤਾਰੀ ਕੋਈ ਨਾ ਕੋਈ ਪੁਰਸ਼ ਹੁੰਦਾ ਹੈ ਪੈਗੰਬਰੀ ਪੁਰਸ਼ ਤੋ ਕ੍ਰਿਸ਼ਨ ਜੈਸੇ ਪੈਗੰਬਰੀ ਪੁਰਸ਼ ਵੀ अनेका ਨੇ ਔਰ ਇਸ ਜਗਤ ਦੇਚ अनेका ਵਾਰੀ ਆਏ ਭਗਤ ਕਬੀਰ ਜੀ ਮਹਾਰਾਜ ਦੀ ਸੁਰਤ ਜਦ ਗਿਆਨ ਖੰਡ ਦੇਚ ਪਹੁੰਚੀ ਹੈ ਤੇ ਆਪਨੇ ਬੜਾ ਸੁੰਦਰ ਖੁਲਾਸਾ ਕੀਤਾ ਹੈ ਹੂ ਬਹੁ ਇਸੇ ਤਰੀਕੇ ਨਾਲ ਜੋ ਇਸ ਪੌੜੀ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਪ੍ਰੇ ਕਰਦੇ ਨੇ ਵੀ ਕਿਤਨੇ ਹੀ ਕ੍ਰਿਸ਼ਨ ਨੇ ਤੇ ਅਨੰਤ ਹੀ ਮਹੇਸ਼ ਨੇ अनेका ਤਰ੍ਹਾਂ ਦੀ ਵਿਸੰਤਰ ਹੈ अनेका ਤਰ੍ਹਾਂ ਦਾ ਪਾਣੀ ਹੈ ਔਰ अनेका ਤਰ੍ਹਾਂ ਦੀ ਪਵਨ ਹੈ ਹਰ ਸਾਦਰ ਦਾ ਪਾਣੀ ਵੱਖ ਹੈ ਉਹਦਾ ਸਵਾਦ ਤਾਸੀਰ ਵੱਖ ਹੈ ਔਰ ਸੁਭਾ ਤੇ ਤਾਸੀਰ ਦੀ ਗੱਲ ਤੇ ਇੱਕ ਪਾਸੇ ਹਰ ਸਾਗਰ ਦੇ ਪਾਣੀ ਦਾ ਰੰਗ ਵੀ ਵੱਖ ਹੈ ਹਰ ਨਦੀ ਦਾ ਪਾਣੀ ਵੱਖ-ਵੱਖ ਹੈ ਪ੍ਰਿਆਗਰਾਗ ਦੇ ਵਿੱਚ ਜੋ ਗੰਗਾ ਤੇ ਜਮਨਾ ਦਾ ਸੰਗਮ ਹੈ ਸਾਫ਼ ਦਿਖਾਈ ਦਿੰਦਾ ਹੈ ਕਿ ਗੰਗਾ ਦਾ ਜਲ ਚਿੱਟਾ ਹੈ ਔਰ ਜਮਨਾ ਦਾ ਜਲ ਕਾਲਾ ਹੈ ਪੀਣ ਦੇ ਵਿੱਚ ਵੀ ਦੋਵਾਂ ਦੇ ਤਾਸੀਰ ਦੇ ਵਿੱਚ ਸੁਭਾ ਦੇ ਵਿੱਚ ਬੜਾ ਭਾਰੀ ਅੰਤਰ ਹੈ ਹਰ ਨਦੀ ਦਾ ਜਲ ਵੱਖ-ਵੱਖ ਹੈ ਹਰ ਚਸ਼ਮੇ ਦਾ ਜਲ ਵੱਖ-ਵੱਖ ਹੈ ਹਰ ਸਾਗਰ ਦਾ ਜਲ ਵੱਖ-ਵੱਖ ਹੈ ਉਹਦਾ ਰੰਗ ਵੱਖ ਹੈ ਔਰ ਉਸਦੀ ਤਾਸੀਰ ਵੱਖ-ਵੱਖ ਹੈ ਸਹਿਬ ਕਹਿੰਦੇ ਗਿਆਨਖੰਡੀ ਮਨੁੱਖ ਨੂੰ ਇਸ ਗੱਲ ਦਾ ਬੋਧ ਹੁੰਦਾ ਹੈ ਕਿ ਹਰ ਥਾਂ ਦਾ ਪਾਣੀ ਵੱਖ-ਵੱਖ ਹੈ ਔਰ ਪਾਣੀ ਅਨੇਕਾਂ ਕਿਸਮਾਂ ਦਾ ਹੈ ਵਿਸੰਤਰ ਅਨੇਕਾਂ ਕਿਸਮਾਂ ਦੀ ਤੇ ਕਈ ਤਰ੍ਹਾਂ ਦੀ ਪਵਨ ਹੈ ਤੇ ਅਨੇਕਾਂ ਹੀ ਸ੍ਰੀ ਕ੍ਰਿਸ਼ਨ ਜੈਸੇ ਮਹਾਬਲੀ ਤੇ ਰਾ ਜਿ ਯੋਗੀ ਹੋਏ ਨੇ ਇੱਕ ਨਹੀਂ ਤੇ ਅਨੇਕਾਂ ਹੀ ਮਹੇਸ਼ ਜੈਸੇ ਯੋਗੀ ਹੋਏ ਨੇ ਲੰਬੀ ਸਮਾਦੀ ਲਾਣ ਵਾਲੇ ਭਗਤ ਕਬੀਰ ਜੈਸੇ ਇਸ ਗਿਆਨ ਖਣ ਦੇ ਚ ਪਹੁੰਚੇ ਨੇ ਤਾਂ ਆਪ ਕਹਿੰਦੇ ਨੇ ਕੋਟ ਸੂਰ ਜਾ ਕੇ ਪ੍ਰਗਾਸ ਕੋਟ ਮਹਾਦੇਵ ਔਰ ਕਵਿਲਾਸ ਆਪ ਫਰਮਾਨ ਕਰਦੇ ਨੇ ਜਦ ਮੈਂ ਪਹੁੰਚਿਆ ਗਿਆਨ ਖਣ ਦੀ ਅਵਸਥਾ ਵਿੱਚ ਤੇ ਕੀ ਦੇਖਦਾ ਸੂਰਜ ਇੱਕ ਨਹੀਂ ਕਰੋੜਾਂ ਨੇ ਸੂਰਜ ਦੀ ਪ੍ਰਸ਼ਤਿਸ਼ ਕਰਨ ਵਾਲਿਓ ਜਲ ਦੇਣ ਵਾਲਿਓ ਕਬੀਰ ਕਹਿੰਦੇ ਨੇ ਪਹਿਲੇ ਫੈਸਲਾ ਕਰੋ ਕਿ ਕਿਹੜੇ ਸੂਰਜ ਨੂੰ ਜਲ ਦੇ ਰਹੇ ਹੋ ਤੇ ਕਿਸ ਸੂਰਜ ਦੀ ਪੂਜਾ ਕਰ ਰਹੇ ਹੋ ਕਿਉਂਕਿ ਇਸ ਸੂਰਜ ਦੇ ਪਿੱਛੇ ਕੋਈ ਹੋਰ ਸੂਰਜ ਹੈ ਔਰ ਉਸ ਦੇ ਪਿੱਛੇ ਕੋਈ ਹੋਰ ਸੂਰਜ ਹੈ ਫਿਰ ਉਸ ਦੇ ਪਿੱਛੇ ਕੋਈ ਹੋਰ ਸੂਰਜ ਹੈ ਤੇ ਅਜੋਕੀ ਸੈਂਸ ਕੋਈ 50 ਅਰਬ ਸੂਰਜਾਂ ਦਾ ਜ਼ਿਕਰ ਕਰਦੀ ਹੈ ਤੇ ਭਗਤ ਕਬੀਰ ਕਹਿੰਦੇ ਹਨ ਅਨੰਤ ਸੂਰਜ ਨੇ ਜਿਨ੍ਹਾਂ ਨੂੰ ਮੈਂ ਦੇਖ ਰਿਹਾ ਕੋਟ ਸੂਰਾਂ ਕੇ ਪ੍ਰਕਾਸ਼ ਕੋਟ ਮਹਾਦੇਵ ਅਰ ਕਵिलास ਮਹਾਦੇਵ ਜੈਸੇ ਯੋਗੀ ਲੰਬੀ ਸਮਾਧੀ ਲਾਣ ਵਾਲੇ ਇਸ ਅਨੰਤ ਕਾਲ ਦੇਚ ਕਰੋੜਾ ਹੋਏ ਨੇ ਕਰੋੜਾ ਨੇ ਇੱਕ ਨਹੀਂ ਕਰੋੜਾ ਨੇ ਕੋਟ ਸੂਰ ਜਾਂਕੇ ਪ੍ਰਗਾਸ ਕੋਟ ਮਹਾਦੇਵ ਔਰ ਕਵਿਲਾਸ ਦੁਰਗਾ ਕੋਟ ਜਾਂਕੇ ਮਰਦਨ ਕਰੇ ब्रह्मा ਕੋਟ वेद ਉਚਰੈ ਸ਼੍ਰੀ ਕਬੀਰ ਜੀ ਮਹਾਰਾਜ ਦਾ ਫਰਮਾਨ ਆਪ ਕਹਿੰਦਨ ਦੁਰਗਾ ਜੈਸੀਆਂ ਦੇਵੀਆਂ ਕਰੋੜਾਂ ਨੇ ਇੱਕ ਨਹੀਂ ਅਨੰਤ ਨੇ ਗਿਆਨ ਖਣ ਦੇਚ ਪਹੁੰਚ ਕੇ ਮਨੁੱਖ ਵਿਅਕਤੀ ਦਾ ਪੁਜਾਰੀ ਨਹੀਂ ਰਹਿ ਜਾਂਦਾ ਦੇਵੀ ਦੇਵਤਾਵਾਂ ਦਾ ਵੀ ਪੁਜਾਰੀ ਨਹੀਂ ਰਹਿ ਜਾਂਦਾ ਉਹ ਬ੍ਰਹਮ ਦਾ ਪੂਜਕ ਹੋ ਜਾਂਦਾ ਹੈ ਬ੍ਰਹਮ ਦਾ ਪੁਜਾਰੀ ਹੋ ਜਾਂਦਾ ਹੈ ਕਿਉਂ ਕਿ ਉਸ ਨੂੰ ਸਮਝ ਪੈ ਜਾਂਦੀ ਹੈ ਇਹ ਸਭ ਕੁਝ ਉਸ ਕਾਦਰ ਕਰੀਮ ਦੀ ਕਿਰਤ ਹੈ ਤੇ ਮੈਂ ਇਸ ਕਿਰਤ ਮੰਡਲ ਤੋਂ ਉੱਚਾ ਉੱਠ ਕੇ ਉਸ ਕਰਤੇ ਨਾਲ ਜੁੜਨਾ ਜਿਸ ਤੋਂ yogi ਪੈਦਾ ਹੁੰਦੇ ਹਨ avatars ਆਉਂਦੇ ਨੇ ਸੰਤ ਜਨ ਆਉਂਦੇ ਨੇ ਦੇਵੀ ਦੇਵਤਾਵਾਂ ਦਾ ਜਨਮ ਹੁੰਦਾ ਹੈ ਤਾਂ ਆਪ ਕਹਿੰਦੇ ਨੇ ਦੁਰਗਾ ਕੋਟ ਜਾ ਕੇ ਮਰਦਨ ਕਰੇ ब्रह्मा कोटि वेद उचरै ब्रह्मा ਵੀ ਇੱਕ ਨਹੀਂ ਕਰੋੜਾਂ ਨੇ ਤੇ ਕਰੋੜਾਂ ਤਰ੍ਹਾਂ ਦੇ ਬ੍ਰਹਮਿਆਂ ਨੇ ਕਰੋੜਾਂ ਤਰ੍ਹਾਂ ਦੇ ਵੇਦ ਰਚੇ ਨੇ ਵੇਦ ਤੋਂ ਮਰਾਦ ਵਿਦਿਆ ਗਿਆਨ ਦੇ ਗ੍ਰੰਥ ਰਚੇ ਨੇ ਇਸ ਅਨੰਤ ਕਾਲ ਦੇ ਅਰਸੇ ਵਿੱਚ ਅਨੰਤ ਹੀ ਬ੍ਰਹਮੇ ਹੋਏ ਨੇ ਤੇ ਅਨੰਤ ਤਰ੍ਹਾਂ ਦੇ ਗਿਆਨ ਦੇ ਗ੍ਰੰਥ ਉਨਾ ਗੋਲ ਬਣਦੇ ਰਹੇ ਨੇ ਐਸ ਵਾਸਤੇ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਕੇਤੇ ਬਰਮੇ ਘਾੜਤ ਘੜੀਏ ਰੂਪ ਰੰਗ ਕੇਵਿਸ ਕਬੀਰ ਜੀ ਦੇ ਸ਼ਬਦਾਂ ਦੇ ਨਾਲ ਗੁਰਨਾਨਕ ਦੀ ਪੌੜੀ ਇੱਕ ਇੱਕ ਪੰਕਤੀ ਮੇਲ ਖਾ ਰਹੀ ਤੋ ਆਪ ਭਗਤ ਕਬੀਰ ਅਗਾਹ ਚੱਲ ਕੇ ਕਹਿੰਦੇ ਨੇ ਕੋਟ ਚੰਦਰ ਮੇ ਕਰੇ ਚਰਾਕ ਚੰ드ਰਮਾ ਵੀ ਇੱਕ ਨਹੀਂ ਕਰੋੜਾ ਨੇ ਜੋ ਰੋਸ਼ਨੀ ਦਿੰਦੇ ਨੇ ਸ਼ੀਤਲਤਾ ਦਿੰਦੇ ਨੇ ਔਰ ਆਪਣੀ ਕਿਰਣਾ ਦੇ ਰਾਹੀਂ ਅੰਮ੍ਰਿਤ ਰਸ ਵੰਡਦੇ ਨੇ ਜਦ ਪ੍ਰਿਥਵੀ ਆ ਅਨੰਤ ਨੇ ਬ੍ਰਹਿਮੰਡ ਅਨੰਤ ਨੇ ਤੋ ਕਬੀਰ ਕਹਿੰਦੇ ਨੇ ਚੰਦਰਮਾ ਵੀ ਅਨੇਕ ਨੇ ਸੁਰਤੈ 33 ਉਜੇਵੇਂ ਪਾਗ 33 ਕਰੋੜ ਦੇਵਤਾ ਪਰਿਪੂਰਣ ਪ੍ਰਮਾਤਮਾ ਦੇ ਸੇਸ਼ ਪ੍ਰਸਾਦ ਲਈ ਤਰਸ ਰਿਹਾ ਪਰ ਇਸ ਤਰ੍ਹਾਂ ਦੇ 33 ਕਰੋੜ ਦੇਵਤੇ ਵੀ ਅਨੰਤ ਨੇ ਬੇਸ਼ੁਮਾਰ ਨੇ ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ ਆਪ ਆ DNA ਚਲ ਕੇ ਕਹਿੰਦੇ ਨੇ ਨੌ ਗ੍ਰਹਿ ਕੋਟ ਠਾਂਡੇ ਦਰਬਾਰ ਸਾਡੇ ਰੇਸ਼ ਦੇ ਚ ਨੌ ਗ੍ਰਹਾਂ ਦੀ ਵਿਸ਼ੇਸ਼ ਕਰਕੇ ਪੂਜਾ ਹੈ ਜਦ ਕਿਸੇ ਦਾ ਦਿਨ ਚੰਗਾ ਨਾ ਹੋਵੇ ਕੰਮ ਧੰਦੇ ਚ ਕੋਈ ਫਰਕ ਪੈ ਗਿਆ ਹੈ ਬਿਮਾਰੀ ਇਤਿਆਦ ਦੀ ਕੋਈ ਘਟਨਾ ਘਟ ਗਈ ਹੈ ਤਾਂ ਆਮ ਇਲਮੇ ਨਜੂਮ ਦੇ ਮਾਹਿਰ ਕਹਿੰਦੇ ਨੇ ਤੇਰੇ ਤੇ ਕੋਈ ਗ੍ਰਹਿ ਦਾ ਅਸਰ ਠੀਕ ਨਹੀਂ ਹੈ ਔਰ ਵਿਸ਼ੇਸ਼ ਕਰਕੇ ਨੌ ਗ੍ਰਹਿ ਜਿਨ੍ਹਾਂ ਦਾ ਇਸ ਪ੍ਰithvi ਦੇ ਉੱਤੇ ਤੇ ਮਨੁੱਖ ਦੇ ਮਾਨਸਿਕ ਮੰਡਲ ਦੇਤੇ ਖਾਸ ਅਸਰ ਮੰਨਿਆ ਜਾਂਦਾ ਹੈ ਉਹਨਾਂ ਦੇ ਚੋਂ ਕਿਸੇ ਇੱਕ ਅਦ ਗ੍ਰਹਿ ਦੀ ਦਸ਼ਾ ਬਈ ਠੀਕ ਨਹੀਂ ਹੈ ਇਸ ਢੰਗ ਦਾ ਜ਼ਿਕਰ ਨਜੂਮੀ ਕਰਦੇ ਨੇ ਪਰ ਕਬੀਰ ਕਹਿੰਦੇ ਨੇ ਇਸ ਤਰ੍ਹਾਂ ਦੇ ਨੌ ਗ੍ਰਹਿ ਵੀ ਕਰੋੜਾਂ ਨੇ ਇਹ ਸਿਰਫ ਨੌ ਥੋੜੀ ਨੇ ਨੌ ਗ੍ਰਹਿ ਕੋਟ ਥਾਂਡੇ ਦਰਬਾਰ ਉਸ ਪਰਿਪੂਰਨ ਪ੍ਰਮਾਤਮਾ ਦੇ ਦਰਬਾਰ ਦੇ ਚ ਮੈਂ ਇੱਕ ਨਹੀਂ ਨੌ ਗ੍ਰਹਿ ਨੌ ਗ੍ਰਹਿ ਜੈਸੇ ਕਰੋੜਾ ਨੌ ਗ੍ਰਹਿ ਦੇਖ ਰਹੇ ਹਾਂ ਤਾਂ ਫਿਰ ਇਹ ਫੈਸਲਾ ਕਰਨਾ ਪਏਗਾ ਕਿਹੜੇ ਨੌ ਗ੍ਰਹਾਂ ਦਾ ਇਹ ਅਸਰ ਹੈ ਮਾੜਾ ਜਾਂ ਚੰਗਾ ਜਿਨ੍ਹਾਂ ਦੀ ਪ੍ਰਸਿੱਧੀ ਹੋ ਰਹੀ ਹੈ ਬਕਾਇਦਾ ਗ੍ਰਹਾਂ ਦੀ ਸਾਡੇ ਦੇਸ਼ ਦੇ ਵਿੱਚ ਪੂਜਾ ਹੁੰਦੀ ਹੈ ਔਰ ਨੌ ਗ੍ਰਹਾਂ ਦੇ ਬਕਾਇਦਾ ਮੰਦਿਰ ਵੀ ਨੇ ਤਾਂ ਭਗਤ ਕਬੀਰ ਕਹਿੰਦੇ ਨੇ ਨੌ ਗ੍ਰਹਿ ਕੋਟ ਠਾਡੇ ਦਰਬਾਰ ਧਰਮ ਕੋਟ ਜਾ ਕੇ ਪ੍ਰਤਿਹਾਰ ਗਾਥਾ ਹੈ ਕਿ ਇੱਕ ਧਰਮ ਰਾਜ ਹੈ ਜੋ ਜੀਵਾਂ ਦਾ ਹਿਸਾਬ ਕਿਤਾਬ ਰੱਖਦਾ ਹੈ। ਔਰ ਫਿਰ ਉਹਨਾਂ ਦੇ ਹਿਸਾਬ ਕਿਤਾਬ ਦੇ ਮੁਤਾਬਕ ਲੇਖੇ ਦੇ ਮੁਤਾਬਕ ਕਰਮਾਂ ਦੇ ਮੁਤਾਬਕ ਸਜ਼ਾ ਦਿੰਦਾ ਹੈ ਜਾਂ ਬਖਸ਼ਿਸ਼ ਕਰਦਾ। ਪਰਿਪੂਰਨ ਪ੍ਰਮਾਤਮਾ ਨੇ ਉਸ ਨੂੰ ਅਸਥਾਪਨ ਕੀਤਾ ਹੋਇਆ ਧਰਮ ਰਾਜ ਨੂੰ। ਤੋਂ ਕਬੀਰ ਕਹਿੰਦੇ ਨੇ ਇਸ ਤਰ੍ਹਾਂ ਦੇ ਧਰਮ ਰਾਜ ਭਾਓ ਪ੍ਰਮਾਤਮਾ ਦੇ ਬਣਾਏ ਹੋਏ ਨਿਯਮ ਵੀ ਮੈਂ ਕਰੋੜਾਂ ਦੇਖ ਰਿਹਾ। ਕੋਈ ਇੱਕ ਤਰ੍ਹਾਂ ਦੀ ਨਿਯਮਾਵਲੀ ਥੋੜੀ ਹੈ। ਉਸਨੇ ਸੂਰਜ ਨੂੰ ਵੱਖ ਨਿਯਮ ਦਿੱਤਾ ਹੈ ਚੰ드ਰਮਾ ਨੂੰ ਵੱਖ ਨਿਯਮ ਦਿੱਤਾ ਹੈ ਸਾਗਰ ਨੂੰ ਵੱਖ ਨਿਯਮ ਦਿੱਤਾ ਹੈ ਦਰਿਆਵਾਂ ਦਾ ਵੱਖ ਨਿਯਮ ਹੈ ਪਹਾੜ ਕਿਸੇ ਹੋਰ ਨਿਯਮ ਦੇ ਆਸਰੇ ਤੇ ਖੜੇ ਨੇ ਨੌ ਗ੍ਰਹਿ ਕਿਸੇ ਹੋਰ ਨਿਯਮ ਦੇ ਆਸਰੇ ਤੇ ਖੜੇ ਨੇ ਤੇ ਹਰ ਇੱਕ ਨੂੰ ਜੋ ਵੱਖ-ਵੱਖ ਉਸਨੇ ਨਿਯਮ ਦਿੱਤਾ ਹੈ ਮਰਿਆਦਾ ਦਿੱਤੀ ਹੈ ਧਰਮ ਦਿੱਤਾ ਹੈ ਤੋ ਇਸ ਢੰਗ ਦੀ ਜੇ ਗਿਣਤੀ ਕਰੀਏ ਤੇ ਫਿਰ ਕਰੋੜਾਂ ਤਰ੍ਹਾਂ ਦਾ ਧਰਮ ਹੋ ਗਿਆ ਵਿਅਕਤੀ ਦਾ ਧਰਮ ਹੋਰ ਪਸ਼ੂਆਂ ਦਾ ਧਰਮ ਹੋਰ ਸਾਗਰ ਦਾ ਧਰਮ ਹੋਰ ਅਗਨੀ ਦਾ ਧਰਮ ਹੋਰ ਫੁੱਲਾਂ ਦਾ ਧਰਮ ਹੋਰ ਸੁੰਦਰਤਾ ਲੁਟਾਨ ਤੇ ਮਹਿਕ ਦੇਣ ਸੂਰਜ ਦਾ ਧਰਮ ਹੈ ਰੋਸ਼ਨੀ ਦੇਵੇ ਗਰਮੀ ਦੇਵੇ ਪਾਣੀ ਦਾ ਧਰਮ ਇਹ ਹੈ ਪਿਆਸ बुझाਵੇ ਨਿਰਮਲ ਕਰੇ ਤੇ ਪਾਣੀ ਦਾ ਧਰਮ ਇਹ ਵੀ ਹੈ ਕਿ ਉਹ ਨਿਵਾਣ ਦੀ ਤਰਫ ਵਗੇ ਤੋ ਗਰਸ ਕੇ ਹਰ ਵਸਤੂ ਨੂੰ ਹਰ ਹਸਤੀ ਨੂੰ ਪਰਿਪੂਰਨ ਪਰਮਾਤਮਾ ਨੇ ਜੋ ਧਰਮ ਦਿੱਤਾ ਹੈ ਤੇ ਇਸ ਤਰੀਕੇ ਨਾਲ ਧਰਮ ਦੀ ਗਿਣਤੀ ਕਰੀਏ ਤੇ ਕਰੋੜਾਂ ਬਰੰਦੇ ਨੇ ਧਰਮ ਕੋਟ ਜਾਕੇ ਪ੍ਰਤੀਹਾਰ ਆਪ ਅਗਾਹਾਂ ਚੱਲ ਕੇ ਕਹਿੰਦੇ ਨੇ ਕੋਟਕ ਕੁਮੇਰ ਭਰੇ ਭੰਡਾਰ ਕੋਟਕ ਲਖਮੀ ਕਰੇ ਸ਼ਿੰਗਾਰ ਕਰੋੜਾਂ ਤਰ੍ਹਾਂ ਦੇ ਕੁਬੇਰ ਨੇ ਤੇ ਕਰੋੜਾਂ ਤਰ੍ਹਾਂ ਦੇ ਖਜ਼ਾਨੇ ਨੇ ਕਰੋਣਾ ਤਰ੍ਹਾਂ ਦੀਆਂ ਹੀ ਲక్ష్ਮੀ ਦੇਵੀਆਂ ਨੇ ਕਿਸ ਲక్ష్ਮੀ ਦੀ ਪੂਜਾ ਕਰ ਰਹੇ ਹੋ ਭਗਤ ਕਬੀਰ ਕਹਿੰਦੇ ਨੇ ਤੇ ਕਰੋਣਾ ਨੇ ਭਾਉ, ਧਨ, ਸੰਪਦਾ ਤੇ ਕਰੋਣਾ ਤਰ੍ਹਾਂ ਦੀ ਆਉਂਦੀ ਹੈ। ਸਾਡੇ ਦੇਸ਼ ਤੇ ਗੱਜ ਧਨ, ਗਾਉ ਧਨ, ਹਸ ਧਨ, ਫਿਰ ਸਵਰਨ ਧਨ, ਭੂਮ ਧਨ, ਗ੍ਰਹਿ ਧਨ ਇਹ ਸਾਰੇ ਧਨ ਗਿਨੇ ਗਏ ਨੇ, ਸਾਰੇ ਲక్ష్ਮੀ ਦੇ ਰੂਪ ਗਿਨੇ ਗਏ ਨੇ। ਮਕਾਨ ਇੱਕ ਧਨ ਹੈ। ਧਰਤੀ ਜ਼ਮੀਨ ਇੱਕ ਧਨ ਹੈ ਗਜ ਧਨ ਗਊ ਧਨ ਪ੍ਰਾਣੇ ਜਮਾਨੇ ਦੇ ਜਿਹਦੇ ਘਰ ਬਹੁਤ ਸਾਰੀਆਂ ਗਊਆਂ ਹੋਣ ਉਹਨੂੰ ਧਨ ਗਿਣਿਆ ਜਾਂਦਾ ਸੀ ਭਾਈ ਇਹ ਇਹਦੇ ਕੋਲ ਗਊਆਂ ਦਾ ਧਨ ਬਹੁਤਾ ਹੈ ਇਹਦੇ ਕੋਲ ਹਾਥੀਆਂ ਦਾ ਧਨ ਬਹੁਤਾ ਹੈ ਇਹਦੇ ਕੋਲ ਘੋੜਿਆਂ ਦਾ ਧਨ ਬਹੁਤਾ ਹੈ ਇਹਦੇ ਕੋਲ ਅੰਨ ਦਾ ਧਨ ਬਹੁਤਾ ਹੈ ਇਹਦੇ ਕੋਲ ਸੋਨੇ ਦਾ ਧਨ ਬਹੁਤਾ ਹੈ ਇਹਦੇ ਕੋਲ ਭੌਮੀ ਦਾ ਧਨ ਬਹੁਤਾ ਹੈ ਤਾਂ ਇਸ ਥਰੀ ਕੇ ਨਾਲ ਧਨ ਦੀ ਗਿਣਤੀ ਕਰੀਏ ਤੇ ਬੇਸ਼ੁਮਾਰ ਹੈ ਤੇ ਹਰ ਪ੍ਰithvi ਦਾ ਅਲੱਗ-ਅਲੱਗ ਧਨ ਹੈ ਤੋ ਆਪ ਕਹਿੰਦੇ ਨੇ ਕੋਟਕ ਲਖਮੇ ਕਰੇ ਸਿੰਗਾਰ ਅਗਾਹ ਚਲ ਕੇ ਆਪ ਕਹਿੰਦੇ ਨੇ 52 ਕੋਟ ਜਾ ਕੇ ਰੁਮਾਵਲੀ 라ਵਣ ਸੈਨਾ ਜੈ ਤੈ ਛਲੇ ਜਿਸਨੇ 라ਵਣ ਦੀ ਸੈਨਾ ਨੂੰ ਛਲਿਆ ਨਾਸ ਕੀਤਾ ਮਾਰਿਆ ਤੇ 라ਵਣ ਨੂੰ ਵੀ ਮੌਤ ਦੇ ਘਾਟ ਉਤਾਰਿਆ ਭਗਤ ਕਬੀਰ ਕਹਿੰਦੇ ਨੇ ਉਹ શ્રીราม ਵੀ ਮੈਂ ਕਰੋੜਾਂ ਵੇਖ ਰਿਹਾ ਉਸ ਪਰਮਾਤਮਾ ਦੇ ਦਰਬਾਰ ਵਿੱਚ ਉਸ ਤਰ੍ਹਾਂ ਦੀਆਂ ਮਹਾਨ ਮੂਰਤੀਆਂ ਮਰਿਆਦਾ ਸੰਪੰਨ ਮਰਿਆਦਾ ਪ੍ਰਸ਼ੋਤਮ ਜੈਸੇ ਮਹਾਨ ਪੁਰਸ਼ ਕਰੋੜਾਂ ਮੈਂ ਦੇਖ ਰਿਹਾ ਔਰ ਕਰੋੜਾਂ ਵਾਰੀ ਵੱਖ-ਵੱਖ ਪ੍ਰਿਥਵੀਆ ਤੇ ਇਹ ਆਏ ਨੇ ਤੋ ਆਪ ਕਹਿੰਦੇ ਨੇ ਸਹਸ ਕੋਟ ਬੋ ਕਹਿਤ ਪੁਰਾਨ ਦਰਿਓ ਧਨ ਕਾ ਮਥਿਆ ਮਾ ਜਿਸਨੇ ਪੁਰਾਨ ਲਿਖੇ ਸ਼ਾਸਤਰ ਲਿਖੇ ਵੇਦ ਲਿਖੇ ਤੇ ਕਬੀਰ ਕਹਿੰਦੇ ਨੇ ਉਸ ਜੈਸਾ ਮਹਾਨ ਪੰਡਿਤ ਵੇਦ ਵਿਆਸ ਜਿਸ ਨੇ ਬ੍ਰਾਹਮਣ ਲਿਖੇ ਗੀਤਾ ਲਿਖੇ ਵੇਦ ਲਿਖੇ ਇਸ ਤਰ੍ਹਾਂ ਦੇ ਮਹਾਨ ઋષਿ ਵੀ ਮੈਂ ਕਰੋੜਾ ਦੇਖ ਰਿਹਾ ਇਸ ਤਰ੍ਹਾਂ ਦੇ ਮਹਾਨ ਪੰਡਿਤ ਵੀ ਮੈਂ ਕਰੋੜਾ ਦੇਖ ਰਿਹਾ ਤੇ ਦਰਯੋਧਨ ਕਾ ਮਥਿਆ ਮਾਨ ਜਿਸ ਨੇ ਦਰਯੋਧਨ ਦੇ ਮਾਨ ਨੂੰ ਮਿੱਟੀ ਦੇ ਵਿੱਚ ਮਿਲਾ ਦਿੱਤਾ ਸ੍ਰੀ ਕਬੀਰ ਕਹਿੰਦੇ ਨਾ ਉਹ ਕ੍ਰਿਸ਼ਨ ਵੀ ਮੈਂ ਕਰੋੜਾ ਦੇਖ ਰਿਹਾ ਉਹਦੇ ਦਰਬਾਰ ਦੇ ਵਿੱਚ ਤੋ ਗੱਲ ਇੱਕ ਸਪਸ਼ਟ ਹੋ ਗਈ ਕਿ ਗਿਆਨ ਖਣ ਦੇ ਵਿੱਚ ਪਹੁੰਚਦੇ ਆ ਮਨੁੱਖ ਅਵਤਾਰ ਦਾ ਸਨਮਾਨ ਕਰਦਾ ਹੈ ਸਤਕਾਰ ਕਰਦਾ ਹੈ ਪੂਜਾ ਵੀ ਕਰਦਾ ਹੈ ਲੇਕਿਨ ਉਸ ਨੂੰ ਇਤਨਾ ਬੋਧ ਹੋ ਜਾਂਦਾ ਹੈ ਕਿ ਅਵਤਾਰ ਵੀ ਉਸ ਕਰਤਾਰ ਦੀ ਕਿਰਤ ਹੈ ਅਵਤਾਰ ਕਰਤਾ ਨਹੀਂ ਅਵਤਾਰ ਕਰਤਾਰ ਦੀ ਕਿਰਤ ਹੈ ਔਰ ਪਰਿਪੂਰਨ ਪ੍ਰਮਾਤਮਾ ਅਵਤਾਰੀ ਪੁਰਸ਼ਾਂ ਨੂੰ ਜਗਤ ਦੇ ਵਿੱਚ ਭੇਜਦਾ ਹੈ ਜਗਤ ਦੇ ਕਲਿਆਣ ਹਿਤ ਪਰ ਚੋਂਕੇ ਹਰ ਸਮਾਂ ਬਦਲਦਾ ਹੈ ਯੁੱਗ ਬਦਲਦਾ ਹੈ ਤੋ ਅਵਤਾਰੀ ਪੁਰਸ਼ ਬਦਲਦੇ ਰਹਿੰਦੇ ਨੇ ਔਰ ਪਤਾ ਨਹੀਂ ਇਸ ਪ੍ਰithvi ਤੇ ਕਿੰਨੀ ਦਫਾ ਯੁੱਗ ਬਦਲ ਚੁਕੇ ਨੇ ਗਿਣਤੀ ਮਿੰਤੀ ਤੋਂ ਤੇ ਪਰੇ ਦੀ ਗੱਲ ਹੈ ਇਸ ਵਾਸਤੇ ਅਵਤਾਰੀ ਪੁਰਸ਼ ਵੀ ਗਿਣੇ ਨਹੀਂ ਜਾ ਸਕਦੇ ਤੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਿਥੇ ਕਾਨ ਮਹੇਸ਼ ਕਿਤਨੇ ਹੀ ਕ੍ਰਿਸ਼ਨ ਨੇ ਔਰ ਕਿਤਨੇ ਹੀ ਮਹੇਸ਼ ਨੇ ਕੇਤੇ ਬਰਮੇ ਘਾੜਤ ਘੜੀਏ ਕਹਤੇ ਹੀ ਬਰਮੇ ਨੇ ਅਨੰਤ ਬਰਮੇ ਨੇ ਜੋ ਤਰ੍ਹਾਂ ਤਰ੍ਹਾਂ ਦੀਆਂ ਘਾੜਤਾਂ ਘੜਨ ਵਾਲੇ ਨੇ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਬਣਾਉਣ ਵਾਲੇ ਨੇ ਜੋ ਕੁਝ ਵੀ ਬਣਾਇਆ ਜਾ ਰਿਹਾ ਹੈ ਉਹ ਰਜੋਗੁਣ ਬਿਰਤੀ ਦੁਆਰਾ ਬਣਾਇਆ ਜਾ ਰਿਹਾ ਹੈ ਤੇ ਰਜੋਗੁਣ ਬਿਰਤੀ ਬ੍ਰਹਮਾ ਹੈ ਪੰਛੀ ਘੋਸਲੇ ਬਣਾ ਰਹੇ ਨੇ ਤਾਂ ਪੰਛੀ ਘੋਸਲੇ ਨਹੀਂ ਬਣਾ ਰਹੇ ਬ੍ਰਹਮਾ ਘੋਸਲਾ ਬਣਾ ਰਹੇ ਹਨ ਪੰਛੀਆਂ ਦੇ ਚ ਬ੍ਰਹਮਾ ਬੈਠਾ ਹੈ ਚੂਵੇ ਖੁੱਡ ਬਣਾ ਰਹੇ ਨੇ ਰਹਿਣ ਲਈ ਚੂਹਾ ਨਹੀਂ ਬਣਾ ਰਿਹਾ ਚੂਹੇ 'ਚ ਬੈਠਾ ਬ੍ਰਹਮਾ ਬਣਾ ਰਿਹਾ ਹੈ ਮਨੁੱਖ ਮਕਾਨ ਬਣਾ ਰਿਹਾ ਹੈ ਸੜਕਾਂ ਬਣਾ ਰਿਹਾ ਹੈ ਰੇਲਾ ਮੋੜਰਾ ਗੱਡੀਆਂ ਨੂੰ ਬਣਾ ਰਿਹਾ ਹੈ ਪੁਲ ਬਣਾ ਰਿਹਾ ਹੈ ਮਨੁੱਖ ਨਹੀਂ ਬਣਾ ਰਿਹਾ ਇਹ ਬ੍ਰਹਮਾ ਬਣਾ ਰਿਹਾ ਹੈ ਇਸ ਵਾਸਤੇ ਸਾਇਬ ਕਹਿੰਨ ਕਿਤੇ ਬਰਮੇ ਘਾੜਤ ਘੜੀਏ ਕਿਤਨੇ ਹੀ ਬਰਮੇ ਨੇ ਜੋ ਤਰ੍ਹਾਂ ਤਰ੍ਹਾਂ ਦੀ ਘਾੜਤ ਬਹਿ ਖੜਦੇ ਨੇ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਨੂੰ ਪੈ ਬਣਾਉਂਦੇ ਨੇ ਔਰ ਇਹ ਗਿਣਤੀ ਮਿਹਨਤੀ ਤੋਂ ਪਰ ਇਹਦੀ ਗੱਲ ਹੈ ਰੂਪ ਰੰਗ ਕੇ ਵੇਸ ਕਈ ਤਰ੍ਹਾਂ ਦੇ ਰੂਪਾਂ ਦੀਆਂ ਵਸਤੂਆਂ ਕਈ ਤਰ੍ਹਾਂ ਦੇ ਵੇਸ਼ ਬੂਸ਼ ਕਈ ਤਰ੍ਹਾਂ ਦੇ ਗਹਿਣੇ ਕਈ ਤਰ੍ਹਾਂ ਦਾ ਸਾਜ਼ੋ ਸਮਾਨ ਇਹ ਬ੍ਰਹਮੇ ਘੜ ਰਹੇ ਨੇ ਤੋ ਸਾਹਿਬ ਕਹਿੰਦੇ ਨਾ ਬ੍ਰਹਮਿਆਂ ਦੀ ਗਿਣਤੀ ਹੋ ਸਕਦੀ ਏ ਤੇ ਨਾ ਹੀ ਉਹਨਾਂ ਦੇ ਘੜੇ ਹੋਏ ਸਾਜ਼ੋ ਸਮਾਨ ਦਾ ਕੋਈ ਅੰਦਾਜ਼ਾ ਲੱਗਦਾ ਹੈ ਆਪ ਅਗਾਹ ਚੱਲ ਕੇ ਕਹਿੰਦੇ ਨੇ ਕੇਤਿਆਂ ਕਰਮ ਭੂਮੀ ਮੇਰ ਕੇਤੇ ਕੇਤੇ ਧੂ ਉਪਦੇਸ਼ ਕਰਮ ਭੂਮੀ ਜਿੱਥੇ ਮਨੁੱਖ ਕਰਮ ਕਰਦਾ ਹੈ ਮਾਤ ਲੋਕ ਸਾਇਬ ਕਹਿੰਦੇ ਨੇ ਇਸ ਤਰ੍ਹਾਂ ਦੀਆਂ ਪ੍ਰਿਥਵੀਆ ਇੱਕ ਨਹੀਂ ਅਨੇਕਾਂ ਨੇ ਜਿੱਥੇ ਜੀਵ ਤਰ੍ਹਾਂ-ਤਰ੍ਹਾਂ ਦੇ ਕਰਮ ਕਰਦੇ ਨੇ ਮੇਰੇ ਕੇਤੇ ਕਿਤਨੇ ਹੀ ਪਹਾੜ ਨੇ ਗਿਣਤੇ ਮਰਤੇ ਨਹੀਂ ਹੋ ਸਕਦੇ ਇੱਕ ਪ੍ਰਿਥਵੀ ਦੇ ਉੱਤੇ ਅਨੰਤ ਪਹਾੜ ਨੇ ਜਿਨ੍ਹਾਂ ਨੂੰ ਗਿਣਨਾ ਬੜਾ ਔਖਾ ਹੈ ਅਨੰਤ ਪ੍ਰਿਥਵੀਆ ਤੇ ਹਰ ਪ੍ਰithvi ਦੇ ਵਿੱਚ ਤਰ੍ਹਾਂ-ਤਰ੍ਹਾਂ ਦੇ ਪਹਾੜ ਤੋਂ ਆਪ ਕਹਿੰਦੇ ਨੇ ਕੇਤਿਆ ਕਰਮ ਭੂਮੀ अनेकाही ਧਰਤੀਆਂ ਨੇ ਤੇ ਅਣਗਿਣਤ ਹੀ ਪਹਾੜ ਨੇ ਕੇਤੇ ਧੂ ਉਪਦੇਸ਼ ਤੇ अनेकाही ਅਣਗਿਣਤ ਹੀ ਧਰੂ ਜੈਸੇ ਭਗਤ ਨੂੰ ਉਪਦੇਸ਼ ਕਰਨ ਵਾਲੇ ਨਾਰਦ ਜੈਸੇ ਗੁਰੂ ਨੇ ਨਾਰਦ ਇੱਕ ਨਹੀਂ अनेका ਨੇ ਤੇ ਧਰੂ ਜੈਸੇ ਭਗਤ ਵੀ ਇੱਕ ਨਹੀਂ ਹਰ ਸਮੇਂ ਛੋਏ ਨੇ ਧਰੂ ਜੈਸੇ ਬਾਲਕ ਨੂੰ ਬ੍ਰਹਮ ਗਿਆਨ ਹੋਇਆ ਤੇ ਇਸ ਤਰ੍ਹਾਂ ਦੇ ਬਾਲਕ अनेका ਹੋਏ ਨੇ ਤੇ ਇਸ ਤਰ੍ਹਾਂ ਦੇ ਬਾਲਕਾਂ ਨੂੰ ਉਪਦੇਸ਼ ਦੇਣ ਵਾਲੇ ਨਾਰਦ ਜੈਸੇ ਗੁਰੂ ਵੀ अनेका ਹੋਏ ਨੇ ਗਿਣਤੀ ਮਿਣਤੀ ਤੋਂ ਪਰੇ ਦੀ ਗੱਲ ਆਪ ਅਗਾ ਚੱਲ ਕੇ ਫਰਮਾਨ ਕਰਦੇ ਨੇ ਕੇਤੇ ਇੰਦ ਚੰਦ ਸੂਰ ਕੇਤੇ ਕਿਤਨੇ ਹੀ ਇੰਦਰ ਜੈਸੇ ਦੇਵਤੇ ਨੇ ਭਾਵ ਬਦਲ ਨੇ ਜੋ ਮੈਂ ਪਾਉਂਦੇ ਨੇ ਜਿਨ੍ਹਾਂ ਦੀ ਗਿਣਤੀ ਮਿੰਨਤੀ ਹੋ ਨਹੀਂ ਸਕਦੀ ਤੇ ਅਨੇਕਾਂ ਹੀ ਚੰ드ਰਮਾ ਨੇ ਅਨੇਕਾਂ ਹੀ ਸੂਰਜ ਨੇ ਜਿਨ੍ਹਾਂ ਦਾ ਅੰਦਾਜ਼ਾ ਲਾਣਾ ਬਹੁਤ ਕਠਿਨ ਹੈ ਭਗਤ ਕਬੀਰ ਜੀ ਮਹਾਰਾਜ ਤੋਂ ਪੁੱਛਿਆ ਗਿਆ ਇਹ ਸਾਰੀ ਗਿਆਨਖੰਡ ਦੀ ਜੋ ਰੂਪਰੇਖਾ ਆਪ ਦਸਰਿਓ ਜਗਤ ਨੂੰ ਤੁਸੀਂ ਕਿਸ ਤਰ੍ਹਾਂ ਵੇਖ ਲਿਆ ਕਿ ਕਰੋੜਾਂ ਸੂਰਜ ਨੇ ਕਰੋੜਾਂ ਤ੍ਰਿਸ਼ਣ ਨੇ ਕਰੋੜਾਂ ਰਾਮ ਨੇ ਕਰੋੜਾਂ ਹੀ ਧਰਤੀਆਂ ਨੇ ਕਰੋੜਾਂ ਹੀ ਦੁਰਗਾ ਨੇ ਕਰੋੜਾਂ ਤਰ੍ਹਾਂ ਦੇ ਨੌ ਗ੍ਰਹਿ ਨੇ ਔਰ ਕਰੋੜਾਂ ਹੀ ਲక్ష్ਮੀ ਅਨੇ ਕਰੋੜਾ ਮਹਾਦੇਵ ਨੇ ਇਹ ਤੁਸੀਂ ਕਿਸ ਤਰ੍ਹਾਂ ਵੇਖ ਲਿਆ ਆਪ ਕਹਿੰਦੇ ਨੇ ਜਿਸ ਤਰ੍ਹਾਂ ਮੈਂ ਵੇਖਿਆ ਸਾਰੇ ਵੇਖ ਸਕਦੇ ਨੇ ਅਗਰ ਕੋਈ ਆਪਣੇ ਅੰਦਰ ਵੇਖਣ ਦੀ ਸਮਰਥਾ ਪੈਦਾ ਕਰ ਸਕੇ ਕਹੋ ਕਬੀਰ ਜਾਣੇਗਾ ਸੋਈ ਹਿਰਦੇ राम ਮੁਖ ਰਾਮੇ ਹੋਈ ਰਸਨਾ ਤੇ ਰਾਮ ਹੋਵੇ ਹਿਰਦੇ ਦੇ ਚ ਰਾਮ ਹੋਵੇ ਤੋ ਕਬੀਰ ਕਹਿੰਦੇ ਨੇ ਕਪਾਟ ਖੁੱਲ ਜਾਂਦੇ ਨੇ ਔਰ ਇਹ ਸਭ ਕੁਝ ਦਿਖਾਈ ਦੇਣ ਲੱਗ ਪੈਂਦਾ ਹੈ ਸਾਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ अनेकाਹੀਂ ਚੰਦਰਮਾ ਨੇ अनेकाਹੀਂ ਇੰਦਰ ਜੈਸੇ ਦੇਵਤੇ ਨੇ ਔਰ अनेकाਹੀਂ ਸੂਰਜ ਨੇ ਕੀਤੇ ਮੰਡਲ ਦੇਸ਼ अनेकाਹੀਂ ਮੰਡਲ ਨੇ ਬਾਉ ਜ਼ਮੀਨ ਦੇ ਟੁਕੜੇ ਨੇ ਤੇ अनेकाਹੀਂ ਦੇਸ਼ ਨੇ ਜਿਨ੍ਹਾਂ ਦੀ ਗਿਣਤੀ ਕਰਨੀ ਕਠਿਨ ਹੈ ਅਗਾਚਲ ਕੇ ਸਾਇਬ ਕਹਿੰਦੇ ਨੇ ਕੇਤੇ ਸਿੱਧ ਬੁੱਧ 나ਥ ਕਹਤੇ ਕੇਤੇ ਕੇਤੇ ਦੇਵੀ ਰੇਸ अने ਕਹੇ ਸਿੱਧ ਪੁਰਸ਼ ਨੇ ਜੋ ਸiddhi ਨੂੰ ਪ੍ਰਾਪਤ ਹੋ ਜਾਣ ਜਿਨ੍ਹਾਂ ਦੇ ਕੋਲ ਸਿੱਧ ਕਲਾ ਬਕਾਇਦਾ ਤੌਰ ਤੇ ਹੋਵੇ ਉਹਨਾਂ ਨੂੰ ਕਹਿੰਦੇ ਨੇ ਸਿੱਧ ਕੰਮ ਕਰਨ ਨੂੰ ਸਫਲ ਕਰਨ ਨੂੰ ਉਹਨਾਂ ਦੇ ਕੋਲ ਸਮਰੱਥਾ ਹੋਵੇ ਕਿਸੇ ਵੀ ਘਟਨਾ ਨੂੰ ਚਾਹੇ ਕਿਤਨੀ ਦੁਖਤ ਹੋਵੇ ਉਨ ਨੂੰ ਸੁਖਤ ਰੂਪ ਦੇ ਸਕਣ ਇਸ ਤਰ੍ਹਾਂ ਦੀ ਉਹਨਾਂ ਦੇ ਕੋਲ ਸਿੱਧੀ ਹੋਵੇ ਸਾਇਬ ਕਹਿੰਦੇ ਨੇ ਐਸੇ ਸਿੱਧ ਪੁਰਸ਼ ਇੱਕ ਨਹੀਂ ਅਣਗਿਣਤ ਨੇ ਔਰ ਬੁੱਧ ਜੈਸੇ ਤਪੇਸ਼ਵਰ ਬੁੱਧ ਜੈਸੇ ਦਿਆਲੂ ਬੁੱਧ ਜੈਸੇ ਗਿਆਨੀ ਸਾਇਬ ਕਹਿੰਦੇ ਨੇ ਇਹ ਵੀ ਇੱਕ ਨਹੀਂ ਅਨੇਕਾਂ ਨੇ ਅਨੇਕਾਂ ਤਰ੍ਹਾਂ ਤਿਆਂ ਪ੍ਰਿਥਵੀਆ ਦਿੱਤੇ ਅਨੇਕਾਂ ਤਰ੍ਹਾਂ ਦੇ ਬੁੱਧ ਤੇ अनेका ਮਿਟ ਰਹੀਆਂ ਪ੍ਰਥਵੀਆਂ ਤੇ ਨਵੀਆਂ ਬਣ ਰਹੀਆਂ ਤੇ ਉਹਨਾਂ ਵਿੱਚ ਪੈਦਾ ਹੋ ਰਹਿ ਨਵੇਂ ਮਹਾਤਮਾ ਬੁੱਧ ਆਪ ਕਹਿੰਦੇ ਨੇ अनेका ਹੀ ਬੁੱਧ ਨੇ ਤੇ अनेका ਹੀ ਜੋਗੀ ਨੇ 나ਥ ਨੇ ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ ਤੇ अनेका ਹੀ ਦੇਵੀਆਂ ਦੇ ਵੇਸ ਨੇ ਭਾਵ ਪੁਰਸ਼ਾਂ ਤੋਂ ਇਲਾਵਾ ਜਿਨ੍ਹਾਂ ਦੇ ਅੰਦਰ ਦੇਵੇ ਜੋਤੀ ਵਿਦਿਮਾਨ ਹੋਈ ਉਸ ਤਰ੍ਹਾਂ ਦੀਆਂ ਇਸਤਰੀਆਂ ਵੀ ਅਨੇਕੀਆਂ ਨੇ ਭਾਵ ਦੇਵੀਆਂ ਵੀ अनेका ਨੇ ਜਿਨ੍ਹਾਂ ਦੀ ਗਿਣਤੀ ਕਰਨੇ ਕਠਨ ਹੈ ਕਹਤੇ ਦੇਵ दानव ਮੁੰਨ ਕਹਤੇ ਕਹਤੇ ਰਤਨ ਸਮੁੰਦਰ ਕਿਤਨੇ ਹੀ ਦੇਵ ਨੇ ਜਿਨ੍ਹਾਂ ਦੇ ਅੰਦਰ ਪ੍ਰਕਾਸ਼ ਹੋ ਗਿਆ ਤੇ ਕਿਤਨੇ ਹੀ दानव ਨੇ ਜੋ ਰਾक्षਸੀ ਬਿਰਤੀ ਦੇ ਮਾਲਕ ਨੇ ਬੜੇ ਸ਼ਕਤੀਸ਼ਾਲੀ ਨੇ ਬੜੀ ਉਨ੍ਹਾਂ ਕੋਲ ਤਾਕਤ ਹੈ ਪਰ ਤਾਕਤ ਦਾ ਪ੍ਰਯੋਗ ਗਲਤ ਕਰਦੇ ਨੇ ਉਦੀ ਵਰਤੋਂ ਗਲਤ ਕਰਦੇ ਨੇ ਇਸ ਤਰ੍ਹਾਂ ਦੇ ਸ਼ਕਤੀਸ਼ਾਲੀ ਦਾਣੋਵੇ ਸਾਇਬ ਕਹਿੰਦੇ ਨੇ ਅਣਗਿਣਤ ਨੇ ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ ਮੁੰਨ ਕੇ ਤੇ अनेका ਹੀ मुनि ਨੇ ਜੋ ਮौन धारण ਕਰ ਗਏ ਨੇ ਜੋ ਮਨ ਤੋਂ ਉੱਚੇ ਉੱਠ ਗਏ ਨੇ ਤੇ ਜਿਨ੍ਹਾਂ ਦਾ ਮਨ ਬਿਸ਼ਰਾਮ ਦੇ ਚਲਾ ਗਏ ਸਾਇਬ ਕਹਿੰਦੇ ਨੇ ਇਸ ਤਰ੍ਹਾਂ ਦੇ ਮੌਨੇ ਵੀ अनेका ਨੇ ਤੇਤੇ ਰਤਨ ਸਮੰਦ ਸਮੁੰਦਰ ਨੂੰ ਰਤਨਾਕਰ ਆਖਿਆ ਗਿਆ ਹੈ ਰਤਨਾ ਦੀ ਖਾਣ ਤੋਂ ਮਹਾਰਾਜ ਕਹਿੰਦੇ ਨੇ ਸਮੁੰਦਰ ਵੀ अनेका ਨੇ ਜਿਨ੍ਹਾਂ ਦੇ ਅੰਦਰ अनेका ਤਰ੍ਹਾਂ ਦੇ ਰਤਨ ਪਏ ਹੋਏ ਨੇ ਕੇਤਿਆਂ ਖਾਣੀ ਕੇਤਿਆਂ ਬਾਣੀ ਕੇਤੇ ਪਾਤ ਨਰਿੰਦ ਖਾਣੀਆਂ ਵੀ ਕਿਤਨੀਆਂ ਨੇ ਸਾਡੇ ਇਸ ਮਾਤ ਲੋਕ ਦੇ ਚ ਚਾਰ ਖਾਣੀਆਂ ਨੇ ਜਿਨ੍ਹਾਂ ਦਾ ਇਸ ਡੰਗ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜ਼ਿਕਰ ਕਰਦੇ ਨੇ ਅੰਡਜ ਜੇਰਜ ਸੇਤਜ ਉਤਪੁਚ ਸਭ ਤੋਂ ਵੱਡੀ ਖਾਣ ਹੈ ਅੰਡਿਆਂ ਦੀ ਜਿਸ ਤੋਂ ਪੰਛੀ ਪੈਦਾ ਹੁੰਦੇ ਨੇ ਤੇ अनेका ਜਲ ਜੰਤੂ ਮੱਛਲੀਆਂ ਕਛੂਏ इत्याਦਿਕ ਜੋ ਅੰਡਿਆਂ ਤੋਂ ਪੈਦਾ ਹੁੰਦੇ ਨੇ ਸਭ ਤੋਂ ਵੱਡੀ ਖਾਣ ਅੰਡੇ ਤੇ ਅੰਡਿਆਂ ਤੋਂ ਬਾਅਦ ਦੂਜੀ ਖਾਣ ਹੈ ਜੇਰ ਪੇਟ ਤੋਂ ਪੈਦਾ ਹੋਣ ਵਾਲੇ ਤੇ ਤੀਸਰੀ ਖਾਣ ਹੈ ਸਵੈਤਜ ਪਸੀਨੇ ਤੋਂ ਪੈਦਾ ਹੋਣ ਵਾਲੇ ਚਿਚੜ ਜੂ ਇਤਿਆਦਿਕ ਤੇ ਚੌਥੀ ਖਾਣ ਹੈ ਉਤਪਜ ਜੋ ਧਰਤੀ ਦੇ ਚ ਦਰਖਤ ਇਤਿਆਦਤ ਪੈਦਾ ਹੁੰਦੇ ਨੇ ਇਹ ਚਾਰ ਖਾਣੀਆਂ ਇਸ ਮਾਤ ਲੋਕ ਦੇ ਚ ਨੇ ਪਰ ਚੁਕੇ ਪ੍ਰਥਵੀਆ ਅਨੇਕ ਨੇ ਤੇ ਉਥੇ अनेका ਤਰ੍ਹਾਂ ਦੀਆਂ ਵੱਖ-ਵੱਖ ਖਾਣੀਆਂ ਨੇ ਤੋਂ ਸਾਇਬ ਕਹਿੰਦੇ ਨੇ ਨਾ ਖਾਣੀਆਂ ਦੀ ਵੀ ਗਿਣਤੀ ਨਹੀਂ ਹੋ ਸਕਦੀ ਜਿੱਥੋਂ ਜੀਵਾਂ ਦਾ ਜਨਮ ਹੋ ਰਿਹਾ ਹੈ ਕਿਤਿਆਂ ਖਾਣੀ ਕਿਤਿਆਂ ਬਾਣੀ ਬਾਣੀ ਮਨੁੱਖ ਦੀ ਬਾਣੀ ਨੂੰ ਵੀ ਚਾਰ ਹਿੱਸਿਆਂ ਦੇ ਚ ਤਕਸੀਮ ਕੀਤਾ ਗਿਆ ਹੈ ਪਰਾ ਪਸੰਤੀ ਮਧਮ ਬੈਖਰੀ ਜ਼ਬਾਨ ਜਿਸ ਸ਼ਬਦ ਨੂੰ ਬਾਹਰ ਪ੍ਰਗਟ ਕਰਦੀ ਹੈ ਇਹਨੂੰ ਬੈਖਰੀ ਬਾਣੀ ਕਹਿੰਦੇ ਨੇ ਪਰ ਜ਼ਬਾਨ ਜਿਸ ਨੂੰ ਪ੍ਰਗਟ ਕਰਦੀ ਹੈ ਇਹ ਸਭ ਤੋਂ ਪ੍ਰਥਮ ਇਸ ਦੀ ਧੁਨ ਨਾਭੀ ਤੋਂ ਉੱਠਦੀ ਹੈ ਜਦ ਧੁਨ ਨਾਭੀ ਤੋਂ ਉੱਠਦੀ ਹੈ ਉਦੋਂ ਇਸ ਨੂੰ ਕਹਿੰਦੇ ਨੇ ਪਰਾ ਬਾਣੀ ਤੇ ਨਾਭੀ ਤੋਂ ਉੱਠ ਕੇ ਜਦ ਇਹ ਬਾਣੀ ਹਿਰਦੇ ਵਿੱਚ ਆਉਂਦੀ ਹੈ ਤੇ ਇਹਨੂੰ ਕਹਿੰਦੇ ਨੇ ਪਸੰਤੀ ਇੱਥੇ ਇਸ ਨੂੰ ਅੱਖਰ ਮਿਲਨੇ ਸ਼ੁਰੂ ਹੋ ਜਾਂਦੇ ਨੇ ਉਸ ਧੁਨ ਨੂੰ ਅੱਖਰ ਮਿਲਦੇ ਨੇ ਹਿਰਦੇ ਤੋਂ ਉੱਠ ਕੇ ਜਦ ਇਹ ਬਾਣੀ કંਠ ਦੇ ਵਿੱਚ ਪਹੁੰਚਦੀ ਹੈ ਤੇ ਇਹਨੂੰ ਕਹਿੰਦੇ ਨੇ ਮਧਮਾ ਬਾਣੀ ਇੱਥੇ ਬਕੈਦਾ ਰੂਪ ਬਾਣੀ ਦਾ ਬਣ ਜਾਂਦਾ ਹੈ ਔਰ ਜ਼ਬਾਨ ਜਦ ਉਸੇ ਧੁਨ ਨੂੰ ਪ੍ਰਗਟ ਕਰਦੀ ਹੈ ਤੇ ਉਹਨੂੰ ਕਹਿੰਦੇ ਨੇ ਬੈਖਰੀ ਬਾਣੀ ਇੱਕ ਮਨੁੱਖ ਜੋ ਬੋਲਦਾ ਹੈ ਉਸ ਦੇ ਬੋਲਣ ਨੂੰ ਵੀ ਪਿਛਲੇ ਤਿੰਨ ਪੜਾਵਾਂ ਚੋਂ ਲੰਘਣਾ ਪੈਂਦਾ ਹੈ ਪਰਾ ਬਾਣੀ ਪਸੰਤੀ ਬਾਣੀ ਮਧਮਾ ਬਾਣੀ ਔਰ ਬੇਖਰੀ ਬਾਣੀ ਤੇ ਫਿਰ ਹੁਣ ਲਈਏ ਜਿਤਨੇ ਪਸ਼ੂ ਪੰਖੀ ਬੋਲਦੇ ਪੈਨੇ ਉਹਨਾਂ ਦੀ ਬਾਣੀ ਉਹਨਾਂ ਦੇ ਬੋਲ ਅਨੰਤ ਤਰ੍ਹਾਂ ਦੀਆਂ ਬਾਣੀਆਂ ਨੇ ਅਨੇਕਾਂ ਤਰ੍ਹਾਂ ਦੇ ਬੋਲ ਨੇ ਅਨੰਤ ਤਰ੍ਹਾਂ ਦੀਆਂ ਭਾਸ਼ਾਵਾਂ ਨੇ ਵੱਖ-ਵੱਖ ਪ੍ਰਿਥਵੀਆਂ ਨੇ ਵੱਖ-ਵੱਖ ਉਹਨਾਂ ਦੀਆਂ ਬਾਣੀਆਂ ਨੇ ਤਾਂ ਸਾਹਿਬ ਕਹਿੰਦੇ ਨੇ ਕੇਤਿਆਂ ਖਾਣੀ ਕੇਤਿਆਂ ਬਾਣੀ ਕੇਤੇ ਪਾਤ ਨਰਿੰਦ ਕਿਤਨੇ ਹੀ ਰਾਜਿਆਂ ਦੀਆਂ ਪੰਕਤੀਆਂ ਨੇ ਅਨੇਕਾਂ ਤਰ੍ਹਾਂ ਦੇ ਰਾਜੇ ਹੋ ਗੁਜ਼ਰੇ ਨੇ ਬਾਦਸ਼ਾ ਵੱਖ-ਵੱਖ ਦੇਸ਼ਾਂ ਦੇ ਵੱਖ-ਵੱਖ ਭੂਮੀਆਂ ਦੇ ਸਾਹਿਬ ਕਹਿੰਦੇ ਨੇ ਇਹ ਵੀ ਗਿਣਤੀ ਅੰਦਾਜ਼ੇ ਤੋਂ ਪਰੇ ਦੀ ਗੱਲ ਹੈ ਕੇਤਿਆਂ ਸੁਰਤੀ ਸੇਵਕ ਕੇਤੇ ਕਿਤਨੇ ਹੀ ਵਿਚਾਰਕ ਨੇ ਦਾਰਸ਼ਨਿਕ ਨੇ ਫਿਲਾਸਫਰ ਨੇ ਸੂਰਤੀ ਵਿਚਾਰਕ ਫਿਲਾਸਫਰ ਗਹਿਰਾਈ ਦੇ ਚ ਝਾਤ ਮਾਰਨ ਵਾਲੇ ਹਰ ਚੀਜ਼ ਨੂੰ ਬਹੁਤ ਗਹਿਰੇ ਤਲ ਦੇ ਚ ਵੇਖਣ ਵਾਲੇ ਸਾਡੇ ਰੇਸ਼ਤੇ ਭਾਸ਼ਾ ਦਾ ਲਵਸ ਠੀਕ ਹੈ ਦਾਰਸ਼ਨਿਕ ਅਗਰ ਉਸ ਦਾ ਅੰਗਰੇਜ਼ੀ ਦੇ ਚ ਅਨਵਾਦ ਕਰਦੇ ਆ ਤੇ ਕਹਿੰਦੇ ਆ ਫਿਲਾਸਫਰ ਤੇ ਫਿਲਾਸਫਰ ਦਾ ਤੇ ਮਤਲਬ ਇੰਨਾ ਹੀ ਹੈ ਵਿਚਾਰਕ ਲੇਕਿਨ ਦਾਰਸ਼ਨਿਕ ਦਾ ਮਤਲਬ ਵਿਚਾਰਕ ਨਹੀਂ ਹੈ ਦਾਰਸ਼ਨਿਕ ਦਾ ਮਤਲਬ ਹੈ ਉਹਦੇ ਕੋਲ ਇਤਨੀ ਗਹਿਰੀ ਅੱਖ ਹੈ ਕਿ ਸਿਰਫ ਉੱਪਰੋਂ ਉੱਪਰੋਂ ਦਰਸ਼ਨ ਨਹੀਂ ਕਰਦਾ ਉਹਦੇ ਮੁੱਢ ਦੇ ਵੀ ਦਰਸ਼ਨ ਕਰਦਾ ਹੈ ਉਹ ਬਹੁਤ ਗਹਿਰਾਈ ਦੇ ਚ ਜਾਤ ਮਾਰਦਾ ਹੈ ਦਾਰਸ਼ਨਿਕ ਤੋਂ ਸਹਿਬ ਕਹਿੰਦੇ ਨੇ ਅਨੇਕਾਂ ਤਰ੍ਹਾਂ ਦੇ ਦਾਰਸ਼ਨਿਕ ਨੇ ਅਨੇਕਾਂ ਤਰ੍ਹਾਂ ਦੇ ਸੇਵਕ ਨੇ ਜੋ ਗਿਣਤੀ ਮਿੰਨਤੀ ਤੋਂ ਪਰੇ ਨੇ ਕਿ ਤੇ ਹਾ ਸੁਰਤੀ ਸੇਵਕ ਕੇਤੇ ਨੋਨਿਕ ਅੰਤ ਨਾ ਅੰਤ ਮਹਾਰਾਜ ਕਹਿੰਦੇ ਨੇ ਅੰਤ ਪਾਇਆ ਹੀ ਨਹੀਂ ਜਾ ਸਕਦਾ ਅੰਤ ਹੈ ਹੀ ਨਹੀਂ ਕਿਸੇ ਥਾਂ ਤੇ ਵੀ ਅਸੀਂ ਨਹੀਂ ਕਹਿ ਸਕਦੇ ਵੀ ਅਸੀਂ ਵਿਚਾਰਕਾਂ ਦੀ ਗਿਣਤੀ ਕਰ ਰਹੀ ਹੈ ਦਾਰਸ਼ਨਿਕ ਲੋਗ ਅਸੀਂ ਗਿਣ ਲੈਨੇ ਅਸੀਂ ਬ੍ਰਹਮਿਆਂ ਦੀ ਗਿਣਤੀ ਕਰ ਲਈਏ ਕ੍ਰਿਸ਼ਨ ਦੀ ਗਿਣਤੀ ਕਰ ਲਈਏ ਧਰਤੀਆਂ ਦੀ ਗਿਣਤੀ ਕਰ ਲਈਏ ਸਹਿਬ ਕਹਿੰਦੇ ਨੇ ਗਿਣਤੀ ਦੇ ਵਿੱਚ ਕੋਈ ਵੀ ਪਸਾਰਾ ਨਹੀਂ ਆਏਗਾ ਹਾਂ ਜ਼ਬਾਨ ਇਤਨਾ ਹੀ ਕਹਿ ਸਕਦੀ ਹੈ ਅੰਤ ਨਾ ਅੰਤ ਤੇਰਾ ਅੰਤ ਨਹੀਂ ਪਾਇਆ ਜਾ ਸਕਦਾ ਅੰਤ ਨਹੀਂ ਪਾਇਆ ਜਾ ਸਕਦਾ ਤੂੰ ਬੇਅੰਤ ਹੈ ਜਪ ਕਰਦੇ ਆਂ ਜਾਂ ਜੋ ਮਨੁੱਖ ਆਪਣੀ ਜ਼ਿੰਦਗੀ ਨੂੰ ਮਰਿਆਦਾ ਦੇ ਦਿੰਦਾ ਹੈ ਉਹਦੀ ਸੂਰਤ ਇਸ ਗਿਆਨ ਮੰਡਲ ਦੇ ਚ ਪਹੁੰਚ ਜਾਂਦੀ ਹੈ ਜਿਹਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਗਿਆਨ ਖੰਡ ਕਹਿੰਦੇ ਨੇ ਤੇ ਗਿਆਨ ਖੰਡ ਦੇ ਚ ਉਸ ਨੂੰ बोध ਹੋ ਜਾਂਦਾ ਹੈ ਕਿ ਸਭ ਕੁਝ ਕਿਰਤ ਹੈ ਚਾਹੇ ਉਹ ਕਿਰਤ ਕਿਤਨੀ ਸ਼ਕਤੀਸ਼ਾਲੀ ਹੈ ਕਿਸੇ ਦੇਵਤੇ ਦੇ ਰੂਪ ਵਿੱਚ ਕਿਸੇ ਅਵਤਾਰ ਦੇ ਰੂਪ ਵਿੱਚ ਕਿਸੇ ਸਿੱਧ ਤੇ ਬੁੱਧ ਦੇ ਰੂਪ ਵਿੱਚ ਕਿਸੇ ਜੋਗੀ ਦੇ ਰੂਪ ਵਿੱਚ ਜਾਂ ਕਿਸੇ ਦੇਵੀ ਦੇ ਰੂਪ ਵਿੱਚ ਚਾਹੇ ਉਹ ਕਿਰਤ ਕਿਤਨੀ ਸ਼ਕਤੀਸ਼ਾਲੀ ਹੈ ਪਰ ਉਹ ਕਰਤੇ ਤੋਂ ਵੱਡੀ ਨਹੀਂ ਹੈ ਕਰਤਾ ਮਹਾਨ ਹੈ ਗਿਆਨ ਖੰਡ ਵਿੱਚ ਪਹੁੰਚ ਕੇ ਉਸ ਨੂੰ ਇਸ ਢੰਗ ਦਾ ਪੂਰਨ बोध ਹੋ ਜਾਂਦਾ ਹੈ